ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਡੈਸ਼ਿੰਗ ਬੁਟੀਕ ਤੇ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਹੋਪਫੁਲ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸੋ ਅੱਜ ਦੀ ਨਵੀਂ ਵੀਡੀਓ ਲੈ ਕੇ ਆਏ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤਾਂ ਜੋ ਸਾਡੀ ਨਵੀਂ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਸੋ ਅੱਜ ਦਾ ਸੂਟ ਰਹੇਗਾ ਪਸ਼ਮੀਨੇ ਦੇ ਉੱਪਰ, ਬਹੁਤ ਸੋਹਣਾ ਆਪਾਂ ਰੈੱਡ ਕਲਰ ਦੇ ਉੱਪਰ ਰੈਡੀ ਕੀਤਾ। ਰਾਮਟੈਕਸ ਦਾ ਪਸ਼ਮੀਨਾ ਰਹੇਗਾ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਤੇ ਬਲੈਕ ਥ੍ਰੈਡ ਆਪਾਂ ਯੂਜ਼ ਕੀਤਾ ਹੋਇਆ। ਪ੍ਰੋਪਰ ਨੀਟ ਐਂਡ ਕਲੀਨ, ਬਹੁਤ ਹੀ ਸਾਫ ਸੁਥਰਾ ਤੇ ਸੋਹਣਾ ਵਰਕ ਹੋਇਆ ਹੋਇਆ। ਔਰ ਇਹਦੇ ਘੇਰੇ ਦੇ ਉੱਪਰ ਵੀ ਬਹੁਤ ਵਧੀਆ ਤੇ ਪਿਆਰਾ ਜਿਹਾ ਵਰਕ ਕੀਤਾ ਆਪਾਂ। ਸੋ ਇਹ ਵਾਲਾ ਵਰਕ ਹੈ ਜਿਹੜਾ ਘੇਰੇ ਦੇ ਉੱਤੇ ਰਹੇਗਾ। ਔਰ ਇਹਦੀ ਸਲੀਵਸ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ। ਇਹ ਵਰਕ ਜਿਹੜਾ ਸਲੀਵਸ ਦੇ ਉੱਪਰ ਰਹੇਗਾ। ਰੈੱਡ ਤੇ ਬਲੈਕ ਦਾ ਜਿਹੜਾ ਕੰਬੀਨੇਸ਼ਨ ਹੈ, ਬਹੁਤ ਹੀ ਸੋਹਣਾ ਜਿਹਾ ਕੰਬੀਨੇਸ਼ਨ ਬਣਦਾ। ਸੋ ਤੁਸੀਂ ਇਹਦੇ ਨਾਲ ਬਲੈਕ ਕਲਰ ਦੀ ਬਾਟਮ ਵੀ ਲੈ ਸਕਦੇ ਹੋ। ਅਗਰ ਤੁਸੀਂ ਸੇਮ ਰੈੱਡ ਲੈਣਾ ਚਾਹੁੰਦੇ ਹੋ ਰੈੱਡ, ਕੋਈ ਵੀ ਕੰਟਰਾਸਟ ਬਣਾਉਣਾ ਚਾਹੁੰਦੇ ਹੋ ਤੁਸੀਂ ਬਣਾ ਸਕਦੇ ਹੋ। ਸੋ ਆਪਾਂ ਕੱਲੀ ਸਿੰਗਲ ਸ਼ਰਟ ਰੈਡੀ ਕੀਤੀ ਹੈ। ਸੋ ਬਾਟਮ ਇਹਦੇ ਨਾਲ ਮੈਚਿੰਗ ਰਹੇਗੀ। ਬਾਕੀ ਤੁਸੀਂ ਜੇ ਕੋਈ ਪ੍ਰਿੰਟਡ ਜਾਂ ਚੈੱਕ ਵਾਲੇ ਬਾਟਮ ਵੀ ਇਹਦੇ ਨਾਲ ਲਗਾਉਣਾ ਚਾਹੁੰਦੇ ਹੋ ਤਾਂ ਉਹ ਵੀ ਲੱਗ ਜੂਗੀ। ਸੋ ਸਿੰਗਲ ਸ਼ਰਟ ਬਾਏ ਕਰਨਾ ਚਾਹੁੰਦੇ ਹੋ, ਸਿੰਗਲ ਸ਼ਰਟ ਵੀ ਤੁਹਾਨੂੰ ਮਿਲ ਜੇਗੀ। ਸੋ ਨੈਕਸਟ ਆਪਾਂ ਜਿਹੜਾ ਔਰਗੈਂਜ਼ਾ ਦੇ ਉੱਪਰ ਸੂਟ ਰੈਡੀ ਕੀਤਾ, ਟਾਈ ਡਾਈ ਦਾ ਔਰਗੈਂਜ਼ਾ ਦਾ ਸਟਫ ਰਹੇਗਾ, ਵਿਸਕੋਸ ਔਰਗੈਂਜ਼ਾ, ਔਰ ਬਹੁਤ ਸੋਹਣਾ ਜਿਹੜਾ ਇਹਦੀ ਫਰੰਟ ਦੇ ਉੱਪਰ ਵਰਕ ਹੋਇਆ। ਸੋ ਇਹ ਵਾਲੀਆਂ ਕਲੀਆਂ ਰਹਿਣਗੀਆਂ ਇਸਦੀਆਂ ਔਰ ਬਹੁਤ ਸੋਹਣੇ ਜਿਹੇ ਸ਼ੇਡਸ ਪਾ ਕੇ ਆਪਾਂ ਇਹਨੂੰ ਫਲਾਵਰਸ ਬਣਾਏ ਆ ਇਸ ਦੇ ਉੱਪਰ। ਸੋ ਇਹ ਵਾਲੇ ਜਿਹੜੇ ਫਰੰਟ ਦੇ ਉੱਪਰ ਵਰਕ ਰਹੇਗਾ ਇਹ ਵਾਲਾ। ਸੋ ਉਸ ਤੋਂ ਬਾਅਦ ਜਿਹੜਾ ਇਹਦੀਆਂ ਸਲੀਵਸ ਦੇ ਉੱਪਰ ਵਰਕ ਆਏਗਾ,
ਸਕੂਟਰੀ ਵਿਸ਼ਾਲ ਲੈ ਕੇ ਜਾਊ।
ਇਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ। ਉਸ ਤੋਂ ਬਾਅਦ ਇਹਦੀ ਬਾਟਮ ਜਿਹੜੀ ਬਲੈਕ ਕਲਰ ਦੀ ਕਰੇਪ ਦੇ ਉੱਪਰ ਆਪਾਂ ਜਿਹੜਾ ਵਰਕ ਕੀਤਾ, ਬਾਟਮ ਦੇ ਉੱਪਰ ਇਦਾਂ ਬੁੱਟੀਆਂ ਆਉਣਗੀਆਂ। ਸੋ ਇਹ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਏਗਾ। ਪ੍ਰੋਪਰ ਆਪਾਂ ਅਰਜਨ ਦੀ ਕਰੇਪ ਜਿਹੜੀ ਆਪਾਂ ਯੂਜ਼ ਕੀਤੀ ਹੈ, ਨਾਰਮਲ ਕਰੇਪ ਨਹੀਂ ਯੂਜ਼ ਕੀਤੀ, ਪ੍ਰੋਪਰ ਸਟੈਂਪ ਵਾਲੀ ਕਰੇਪ ਮਿਲੇਗੀ ਤੁਹਾਨੂੰ। ਸੋ ਇਹ ਵਰਕ ਹੈ ਜਿਹੜੀ ਆ ਦੇ ਤੇ ਬਾਟਮ ਦੇ ਉੱਪਰ ਆਏਗਾ। ਸੋ ਬਹੁਤ ਸੋਹਣਾ ਜਿਹਾ ਸੂਟ ਬਣਿਆ ਇਹ ਵਾਲਾ, ਤੁਹਾਨੂੰ ਮੈਂ ਪ੍ਰੋਪਰ ਦਿਖਾਉਣੀ ਹੈ ਇਹ ਵਾਲਾ ਸੂਟ। ਸੋ ਸੋਬਰ ਜਿਹਾ ਵਰਕ ਕਰਵਾ ਕੇ ਆਪਾਂ ਰੈਡੀ ਕਰਵਾਇਆ ਇਹ ਵਾਲਾ ਸੂਟ, ਸੋ ਦੇਖ ਸਕਦੇ ਹੋ। ਮੈਂ ਤੁਹਾਨੂੰ ਕਲੋਜ਼ ਤੋਂ ਦਿਖਾਨੀ ਆ ਸੂਟ।
ਔਰ ਇਹ ਫਲਾਵਰ ਸਲੀਵਸ ਦੇ ਉੱਪਰ ਆਉਣਗੇ। ਸੋ ਇਹ ਸੀਗੇ ਜੀ ਅੱਜ ਦੇ ਆਪਣੇ ਸੂਟ, ਬਹੁਤ ਸੋਹਣੇ ਜੇ ਡਿਫਰੈਂਟ ਜੀ ਆਪਾਂ ਚੀਜ਼ ਲੈ ਕੇ ਤੁਹਾਡੇ ਲਈ ਰੈਡੀ ਕਰਵਾਈ ਹੈ। ਸੋ ਇਹ ਵਾਲੇ ਸੂਟ ਬਾਏ ਕਰਨ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈ 7814942347। ਬਾਕੀ ਤੁਸੀਂ ਹੋਰ ਵੀ ਹੈਂਡ ਵਰਕ ਦੀ ਕਿਸੇ ਵੀ ਟਾਈਪ ਦਾ ਸਾਡੇ ਤੋਂ ਸੂਟ ਰੈਡੀ ਕਰਵਾਉਣਾ, ਕਿਸੇ ਵੀ ਤਰ੍ਹਾਂ ਦਾ ਵਰਕ ਹੋਊਗਾ, ਸੋ ਤੁਸੀਂ ਸਾਨੂੰ ਜਸਟ ਉਹਦੀ ਪਿਕਚਰ ਸੈਂਡ ਕਰਨੀ, ਆਪਾਂ ਸੇਮ ਸੂਟ ਰੈਡੀ ਕਰਕੇ ਦਵਾਂਗੇ। ਸੋ ਅੱਜ ਦੀ ਵੀਡੀਓ ਕਿਵੇਂ ਲੱਗੀ, ਮੈਸੇਜ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। Thank you.